ਤਾਂ ਮੈਨੂੰ ਲੜਾਉਣਾ ਚਾਹੀਦਾ ਹੈ ਤੇ ਮੈਂ ਕਾਂਗਰਸ ਪਾਰਟੀ ਨੂੰ ਸੀਟ ਜਿੱਤ ਕੇ ਦੇਵਾਂ।
ਫਿਰ ਦੇਖਿਓ ਭਾਈ ਭਤੀਜਾ, ਇਸ ਵਾਰ ਕਿਤੇ ਮਾਮਾ ਭਾਂਜਾ ਤਾਂ ਨਹੀਂ ਕਿ ਮਾਮਾ ਜੀ।
ਅਕਾਲੀ ਦਲ ਵੀ ਦੇਖਿਆ, ਹੋਰ ਸਰਕਾਰਾਂ, ਬੀਜੇਪੀ ਦੀ ਸਰਕਾਰ ਵੀ ਦੇਖ ਰਹੇ ਇਹਨਾਂ ਦਾ ਸਿਸਟਮ, ਪਰ ਆਹ ਜਿਹੜਾ ਸਿਸਟਮ ਇਹਨਾਂ ਨੇ ਤਾਂ ਬਿਲਕੁਲ ਹੀ ਬਲੌਕ ਕਰਤਾ। ਹੁਣ ਹਰਸਿਮਰਤ ਹੀ ਬੋਲਦੇ ਰਹਿੰਦੇ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਇਹ ਵੱਡੇ ਲੀਡਰ ਹੈ, ਉਹਨਾਂ ਨੇ ਕਦੇ ਉੱਥੇ ਮੂੰਹ ਸੁੱਚਾ ਨਹੀਂ ਕੀਤਾ ਜੀ। ਰਹੇ ਸਰਦਾਰ Jagmeet Singh ਬਹੁਤ ਵੱਡਾ ਲੀਡਰ ਸੀ। ਸਰਦਾਰ ਜਗਮੀਤ ਸਿੰਘ ਬਾਦਲ, ਕਹਿਣਾ ਸੌਖਾ, ਅਗਲਾ ਕਹਿੰਦਾ ਸੁਖਬੀਰ ਬਾਦਲ ਨੂੰ ਹਟਾਇਆ ਸੀ।
Jagmeet Singh Khappian Wali ਅੱਜ ਅਸੀਂ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੇ ਬਾਰੇ। ਜੇਕਰ ਦੇਖੀਏ ਪਿੱਛੇ ਵਿਧਾਨ ਸਭਾ ਦੇ ਇਲੈਕਸ਼ਨ ਕਈ ਸੂਬਿਆਂ ਦੇ ਵਿੱਚ ਹੋਏ ਆ, ਭਾਰਤ ਜੋੜੋ ਯਾਤਰਾ ਵੀ ਚੱਲੀ ਆ, ਪਰ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਸੀਗਾ ਸ਼ਾਇਦ ਬੀਜੇਪੀ ਖਤਮ ਹੋਵੇਗੀ, ਪਰ ਬੀਜੇਪੀ ਤਾਂ ਫਿਰ ਵੱਧ ਫੁੱਲ ਰਹੀ ਆ, ਕਾਂਗਰਸ ਪਿੱਛੇ ਜਾ ਰਹੀ ਆ। ਇਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ harcharn singh sotha brar ਜੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ ਬਾਈ ਜਗਮੀਤ ਜੀ।
ਠੀਕ ਹੋ ਜੀ?
ਵਧੀਆ ਬਾਈ ਜੀ।
ਭਾਰਤ ਜੋੜੋ ਯਾਤਰਾ ਦਾ ਬੜਾ ਜ਼ੋਰ ਲੱਗਿਆ ਜੀ ਕਾਂਗਰਸ ਦਾ, ਪਰ ਕਈ ਸੂਬਿਆਂ ਦੇ ਵਿੱਚ ਪੱਲੇ ਕੁਝ ਨਹੀਂ ਪਿਆ ਜੀ।
ਨਹੀਂ, ਪਰ ਜਗਮੀਤ ਜੀ, ਭਾਰਤ ਜੋੜੋ ਯਾਤਰਾ ਦਾ ਅਸਰ ਬਹੁਤ ਅੱਛਾ ਪਿਆ, ਕਿਉਂਕਿ ਪਹਿਲਾਂ ਤਾਂ ਸੀਗਾ ਕਿ ਰਾਹੁਲ ਗਾਂਧੀ ਨੂੰ ਇਉਂ ਸਮਝਿਆ ਜਾਂਦਾ ਸੀਗਾ ਕਿ ਵੀ ਇਹਨੂੰ ਸ਼ਾਇਦ ਪੋਲਿਟਿਕਸ ਆਉਂਦੀ ਨਹੀਂ ਜਾਂ ਇਹਨੂੰ ਵੱਲ ਨਹੀਂ।
ਹੂੰ
ਭਾਰਤ ਜੋੜੋ ਯਾਤਰਾ 'ਚ ਰਾਹੁਲ ਗਾਂਧੀ ਨੇ ਜਾ ਕੇ ਇਹ ਸਿੱਧ ਕਰਤਾ ਕਿ ਮੈਂ ਲੋਕਾਂ ਦੀ ਗੱਲ ਕਰਨੀ ਚਾਹੁੰਦਾ ਹੈ, ਲੋਕਾਂ ਨਾਲ ਨਿਭਣਾ ਚਾਹੁੰਦਾ ਹੈ, ਚੰਗਾ ਕੰਮ ਕਰਨਾ ਚਾਹੁੰਦਾ ਹੈ।
ਹੂੰ
ਭਾਰਤ ਜੋੜੋ ਯਾਤਰਾ ਨਾਲ ਰਾਹੁਲ ਗਾਂਧੀ ਦਾ ਮੈਨ ਟੂ ਮੈਨ ਹਰ ਬੰਦੇ ਨਾਲ ਉਹਦੀ ਇੰਟਰੈਕਸ਼ਨ ਹੋਈ, ਹਰੇਕ ਨਾਲ ਗੱਲ ਹੋਈ, ਹਰੇਕ ਦਾ ਉਹਨੂੰ ਇਹ ਸਾਰੇ ਸਿਸਟਮ ਦਾ ਪਤਾ ਚੱਲਿਆ ਸਾਰੀਆਂ ਸਟੇਟਾਂ ਜਾ ਕੇ ਕਿ ਕਿਸ ਸਟੇਟ ਦਾ ਕੀ ਮਸਲਾ ਹੈ।
ਹੂੰ
ਸੈਕੰਡ, ਨਾਲ ਦੀ ਨਾਲ ਇਹ ਸੀ ਕਿ ਇੱਕ ਜਦੋਂ ਆਪਾਂ ਕਈ ਵਾਰੀ ਆਪਾਂ ਡਰਾਇੰਗ ਰੂਮ 'ਚ ਬੈਠ ਕੇ ਜਾਂ ਵੱਡੇ ਸ਼ਹਿਰਾਂ 'ਚ ਬੈਠ ਕੇ ਪੋਲਿਟਿਕਸ ਕਰਦੇ, ਜਦੋਂ ਆਪਾਂ ਗਰਾਊਂਡ ਲੈਵਲ 'ਤੇ ਜਾਂਦੇ ਹਾਂ ਤਾਂ ਉਦੋਂ ਪਤਾ ਲੱਗਦਾ ਕਿ ਲੋਕਾਂ ਦੀਆਂ ਕੀ ਸਮੱਸਿਆ ਹਨ, ਕੀ ਦੁੱਖ ਹਨ, ਲੋਕ ਕੀ ਚਾਹੁੰਦੇ ਹੈ। ਭਾਰਤ ਜੋੜੋ ਯਾਤਰਾ ਦੇ ਨਾਲ ਕਾਂਗਰਸ ਬਹੁਤ ਮਜ਼ਬੂਤ ਹੋਈ ਔਰ ਰਾਹੁਲ ਗਾਂਧੀ ਦਾ ਜਿਹੜਾ ਚਿਹਰਾ ਮੋਹਰਾ ਔਰ ਕਾਂਗਰਸ ਦਾ ਪਕਸ਼ ਹੈ ਜਿਹੜਾ, ਉਹ ਲੋਕਾਂ ਦੇ ਸਾਹਮਣੇ ਰਾਹੁਲ ਗਾਂਧੀ ਨੇ ਤੁਰ ਕੇ, ਜਿਵੇਂ ਉਹ ਕਹਿੰਦੇ ਨਾ ਮੂਵਮੈਂਟ ਕਰਕੇ, ਤੁਰ ਤੁਰ ਕੇ ਲੋਕਾਂ ਦੀਆਂ ਰਾਇਆਂ, ਲੋਕਾਂ ਦੀ ਸਲਾਹ ਔਰ ਲੋਕਾਂ ਦੇ ਵਿੱਚ ਵਿਚਰ ਕੇ ਰਾਹੁਲ ਗਾਂਧੀ ਨੇ ਕਾਂਗਰਸ ਨੂੰ ਮਜ਼ਬੂਤ ਵੀ ਕੀਤਾ। ਨਾਲ ਦੀ ਨਾਲ ਇਹ ਵੀ ਉਹਨੇ ਕੀਤਾ ਕਿ ਲੋਕਾਂ ਨੂੰ ਰਾਹੁਲ ਗਾਂਧੀ ਦੇ ਬਾਰੇ ਪਤਾ ਲੱਗਿਆ ਕਿ ਵੀ ਇਹ ਕੀ ਚਾਹੁੰਦਾ ਹੈ, ਕਿਹੋ ਜਿਹਾ ਬੰਦਾ ਹੈ, ਕਿੰਨਾ ਚੰਗਾ ਇਨਸਾਨ ਹੈ, ਕੀ ਹੈ ਇਹਦਾ ਸਿਸਟਮ।
ਹੂੰ
ਰਾਹੁਲ ਗਾਂਧੀ ਨੇ ਆਪਦਾ ਕੱਦ ਇਸ ਗੱਲ 'ਚ ਉਭਾਰਿਆ ਹੈ।
ਜੇ ਛੋਟੇ ਇਲੈਕਸ਼ਨ ਦੇਖੀਏ ਵਿਧਾਨ ਸਭਾ ਵਾਲੇ ਜਿੱਥੇ ਮੁੱਖ ਮੰਤਰੀ ਬਣਨੇ ਹੁੰਦੇ ਆ, ਉਹਨਾਂ ਤੋਂ ਬਾਅਦ ਹੀ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਲੋਕਾਂ ਦੀ ਨਿਗਾਹ ਜਾਂਦੀ ਹੈ ਕਿ ਫਲਾਨੀ ਪਾਰਟੀ ਕਾਮਯਾਬ ਹੋਊਗੀ।
ਹਾਂਜੀ,
ਪਰ ਇਸ ਵਾਰ ਕਾਂਗਰਸ ਜੇ ਪਿੱਛੇ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਵੇਂ ਉਮੀਦ ਕਰ ਸਕਦੇ ਹਾਂ ਕਿ 24 ਦੇ ਵਿੱਚ ਸਫਲਤਾਪੂਰਵਕ ਰਹੇਗੀ?
ਬਿਲਕੁਲ ਠੀਕ ਹੈ। ਐਕਚੁਅਲੀ ਕੀ ਹੈ ਕਿ ਜਿੱਦਾਂ ਬੀਜੇਪੀ ਕੋਲੇ ਪਹਿਲਾਂ ਕਦੇ ਦੋ ਸੀਟਾਂ ਹੀ ਹੋਇਆ ਕਰਦੀਆਂ ਸੀ, ਤੇ ਜਦੋਂ ਸੰਘਰਸ਼ ਕਰਾਂਗੇ, ਲੋਕਾਂ 'ਚ ਜਾਵਾਂਗੇ, ਕਿਉਂਕਿ ਉਹਨਾਂ ਨੇ ਪ੍ਰਚਾਰ ਹੀ ਇੰਨਾ ਕਰ ਸਕਦਾ, ਮੀਡੀਆ 'ਤੇ ਕਬਜ਼ਾ ਕਰ ਰੱਖਿਆ ਸਾਰਾ ਸਿਸਟਮ, ਮੋਦੀ ਸਾਹਿਬ ਮੋਦੀ ਸਾਹਿਬ ਹੋਈ ਪਈ ਹੈ।
ਹੂੰ ਹੂੰ
ਤਾਂ ਫਿਰ ਜਦੋਂ ਉਹਨਾਂ ਨੇ ਇਹ ਇੱਕ ਪ੍ਰਚਾਰ ਕੀਤਾ ਕਿ ਕਾਂਗਰਸ ਕੋਲੇ ਲੀਡਰ ਨਹੀਂ ਹੈ, ਰਾਹੁਲ ਗਾਂਧੀ ਨੂੰ ਪਤਾ ਨਹੀਂ ਹੈ, ਤੁਹਾਨੂੰ ਗੱਲ ਉਹ ਕਿਤੇ ਹੋਰ ਕਰਦਾ ਜਾ ਕੇ, ਗੱਲ ਕੋਈ ਹੋਰ ਹੁੰਦੀ ਹੈ। ਪਰ ਰਾਹੁਲ ਗਾਂਧੀ ਨੇ ਲੋਕਾਂ ਨੂੰ ਇਹ ਸਿੱਧ ਕੀਤਾ ਕਿ ਮੈਂ ਦੇਸ਼ ਦਾ ਸੱਚਾ ਦੇਸ਼ ਭਗਤ ਹੋਣ ਦੇ ਨਾਤੇ ਆਪਣੇ ਭਾਰਤ ਵਰਸ਼ ਨੂੰ ਤਰੱਕੀ ਔਰ ਅੱਛੇ ਰਸਤੇ ਤੇ ਲੈ ਕੇ ਜਾਣਾ ਚਾਹੁੰਦਾ ਹੈ। ਤੇ ਇਹ ਲੋਕਾਂ 'ਚ ਕੁਛ ਨਾ ਕੁਛ ਮੈਸੇਜ ਗਿਆ ਹੈ। ਤੇ ਹੌਲੀ ਹੌਲੀ, ਇੱਕਦਮ ਯਕਦਮ ਕਈ ਵਾਰੀ ਨਹੀਂ ਹੁੰਦਾ, ਸਮਾਂ ਪੈ ਕੇ ਤੁਸੀਂ ਦੇਖੋਗੇ ਇਹ ਸਿਸਟਮ ਬਦਲ ਜਾਣਾ ਹੈ, ਕਿਉਂਕਿ ਸਾਈਕਲ ਦੇ ਪਹੀਏ ਵਾਂਗੂ ਹੈ ਗੱਲ। ਕਿਉਂਕਿ ਇੱਕ ਗੱਲ ਕਦੇ ਕਾਂਗਰਸ ਦੀ ਜਿੰਨਾ ਲੰਮਾ ਸਮਾਂ ਚੱਲਿਆ ਤੇ ਅੱਜ ਕਾਂਗਰਸ ਦੇ ਚਾਹੇ ਉਹ ਜਾਂ ਸੱਤਾ 'ਚ ਨਹੀਂ ਹੈ ਕਾਂਗਰਸ, ਪਰ ਜਿਹੜੇ ਸੱਤਾਧਾਰੀ ਹਨ ਉਹਨਾਂ ਦੇ ਹੌਲੀ ਹੌਲੀ ਪਾਜ ਖੁੱਲ੍ਹਣੇ ਸ਼ੁਰੂ ਹੋ ਜਾਣੇ ਹੈ ਤੇ ਉਸ ਤੋਂ ਬਾਅਦ ਹੀ ਕਾਂਗਰਸ ਨੇ ਤੇ ਰਾਹੁਲ ਗਾਂਧੀ ਨੇ ਮਜ਼ਬੂਤੀ ਨਾਲ ਕੰਮ ਕਰਨਾ ਭਾਰਤ ਵਾਸਤੇ।
24 ਦਾ ਇਲੈਕਸ਼ਨ ਸਿਰ ਤੇ ਆ ਕੀ ਲੜਨ ਲਈ ਕਾਂਗਰਸ ਤਿਆਰ ਹੈਗੀ ਆ?
ਜੀ। ਬਿਲਕੁਲ, ਕਾਂਗਰਸ ਪੂਰੀ ਸਮਰੱਥਾ ਰੱਖਦੀ ਹੈ। ਪੂਰੇ ਭਾਰਤ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਤਗੜਾ ਹੋ ਕੇ ਲੜੂਗੀ।
ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਕਿਵੇਂ ਰਹੂਗਾ?
ਜੀ, ਪੰਜਾਬ
ਜੇ ਕਈ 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 ਵਾਰ ਇਹ ਵੀ ਗੱਲਾਂ ਉੱਠਦੀਆਂ ਕਿ ਆਮ ਆਦਮੀ ਪਾਰਟੀ ਨਾਲ ਸੰਧੀ 'ਚ ਰਹੂਗੀ ਇਸ ਵਾਰ।
ਨਹੀਂ, ਸੰਧੀ ਵਾਲੀ ਕੋਈ ਇਹੋ ਜਿਹਾ ਮੈਸੇਜ ਨਹੀਂ ਹੈ, ਨਾ ਸੰਧੀ ਮੇਰਾ ਖਿਆਲ ਹੋਣੀ ਚਾਹੀਦੀ ਹੈ, ਨਾ ਸੰਧੀ ਦੀ ਕੋਈ ਲੋੜ ਹੈ ਐਡੀ, ਕਿਉਂਕਿ ਕਾਂਗਰਸ ਆਪਦੇ ਆਪ 'ਚ ਸਮਰੱਥਾ ਰੱਖਦੀ ਹੈ, ਕਿਉਂਕਿ ਕਾਂਗਰਸ ਪਾਰਟੀ ਪੰਜਾਬ 'ਚ ਦਿਨ ਬ ਦਿਨ ਮਜ਼ਬੂਤ ਹੋ ਰਹੀ ਹੈ। ਸਾਨੂੰ ਵੀ ਇਸ ਗੱਲ ਦਾ ਹੌਸਲਾ ਹੁੰਦਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਆਈ, ਸਾਨੂੰ ਐਂ ਲੱਗਦਾ ਸੀ ਕਿ ਸਾਰਾ ਸਫਾਇਆ ਹੀ ਹੋ ਗਿਆ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਬਿਲਕੁਲ ਬਿਲਕੁਲ ਕਰਦੇ ਸੀ।
ਇਹ ਮਹਿਸੂਸ ਕਰਦੇ ਸੀ ਤੁਸੀਂ ਵੀ ਸਫਾਇਆ ਹੋ ਗਿਆ? ਹੁਣ ਕੀ ਲੱਗਦਾ ਜੀ ਅੱਜ ਦੀ ਤੇ ਉਸ 1.5 ਸਾਲ ਪਹਿਲਾਂ ਦੀ ਘਟਨਾ ਤੋਂ ਅੱਜ ਲੈ ਕੇ ਦੇਖੀਏ ਤੇ ਕੀ ਕਰੋਗੇ?
ਹੁਣ ਸਾਨੂੰ ਅੱਜ ਇਉਂ ਲੱਗਦਾ ਕਿ ਕਾਂਗਰਸ ਪਾਰਟੀ ਨੂੰ ਲੋਕ ਪਿਆਰ ਕਰਦੇ ਆ, ਕਾਂਗਰਸ ਪਾਰਟੀ ਆਏਗੀ, ਔਰ ਆਮ ਆਦਮੀ ਪਾਰਟੀ ਜਿੰਨੀ ਸਪੀਡ ਨਾਲ ਆਈ ਹੈ ਉਨੀ ਗ੍ਰਾਫ ਨਾਲ ਥੱਲੇ ਨੂੰ ਜਾ ਰਹੀ ਹੈ। ਹੁਣ ਲੋਕ, ਅਸੀਂ ਪਿੰਡਾਂ 'ਚ ਜਾਂਦੇ, ਲੋਕ, ਆਮ ਲੋਕ ਇਹ ਮਹਿਸੂਸ ਕਰਨ ਲੱਗ ਪਏ ਆ, ਯਾਰ ਸਾਨੂੰ ਲਾਰੇ ਲਾ ਕੇ ਇਹਨਾਂ ਨੇ ਜੋ ਕਿਹਾ ਸੀ ਅਸੀਂ ਬਦਲਾਵ ਲਿਆਵਾਂਗੇ, ਅਸੀਂ ਕੋਈ ਨਾ ਕੋਈ ਚੇਂਜ ਕਰਾਂਗੇ, ਚੇਂਜ ਤਾਂ ਕੋਈ ਹੋਈ ਨਹੀਂ ਸੀ। 2 ਸਾਲ ਹੋ ਗਏ, ਕੁਝ ਹੋਇਆ ਨਹੀਂ, ਨਾ ਪੰਜਾਬ ਦੀ ਤਰੱਕੀ ਉੱਥੇ ਦੀ ਉੱਥੇ ਖੜੀ ਹੈ, ਇੱਕ ਇੱਟ ਵੀ ਪਿੰਡਾਂ 'ਚ ਨਹੀਂ ਲੱਗ ਸਕੀ। ਪੰਚਾਇਤਾਂ ਦਾ ਸਿਸਟਮ ਸੀ, ਪੰਚਾਇਤਾਂ ਇਹਨਾਂ ਨੇ ਭੰਗ ਕਰਕੇ ਪੰਚਾਇਤਾਂ ਮਾੜਾ ਮੋਟਾ ਜਿਹੜਾ ਕੰਮ ਕਰਦੀਆਂ ਸਨ ਨਗਰ ਪਿੰਡਾਂ 'ਚ ਜਾਂ ਮਤਲਬ ਆਪਣਾ ਇਲਾਕਿਆਂ 'ਚ, ਉਹ ਕੰਮ ਤਾਂ ਸਾਰੇ ਠੱਪ ਪਏ ਹੈ, ਕੁਝ ਹੋ ਹੀ ਨਹੀਂ ਰਿਹਾ, ਬਿਲਕੁਲ ਬ੍ਰੇਕ ਲੱਗ ਗਈ। ਤੇ ਜਿੱਥੇ ਤਰੱਕੀ ਤਾਂ ਪਿੰਡਾਂ 'ਚ ਪੰਚਾਇਤਾਂ ਨੇ ਕਰਨੀ ਹੈ, ਪੰਚਾਇਤਾਂ ਭੰਗ ਕਰਤੀਆਂ, ਕਦੇ ਉਹ ਹਾਈ ਕੋਰਟ ਨੇ ਬਹਾਲ ਕੀਤੀਆਂ। ਪਰ ਮੈਂ ਜ਼ਿੰਦਗੀ 'ਚ ਆਪਦਾ ਲੰਮਾ ਤਜਰਬਾ ਹੈ ਮੇਰਾ ਪੋਲਿਟਿਕਸ 'ਚ, ਮੈਂ ਕਾਂਗਰਸ ਪਾਰਟੀ ਦੀ ਸਰਕਾਰ ਵੀ ਹੰਡਾਈ ਔਰ ਦੇਖਿਆ, ਅਕਾਲੀ ਦਲ ਵੀ ਦੇਖਿਆ, ਹੋਰ ਸਰਕਾਰਾਂ, ਬੀਜੇਪੀ ਦੀ ਸਰਕਾਰ ਵੀ ਦੇਖ ਰਹੇ ਆ ਇਹਨਾਂ ਦਾ ਸਿਸਟਮ, ਪਰ ਆਹ ਜਿਹੜਾ ਸਿਸਟਮ ਇਹਨਾਂ ਨੇ ਤਾਂ ਬਿਲਕੁਲ ਹੀ ਬਲੌਕ ਕਰਤਾ ਕੰਮ ਜੀ। ਨਾ ਨਸ਼ਿਆਂ ਤੇ ਕੰਟਰੋਲ ਹੋ ਰਿਹਾ, ਨਾ ਕਿਸੇ ਡਿਵੈਲਪਮੈਂਟ ਹੋ ਰਹੀ ਹੈ, ਨਾ ਪੰਜਾਬ ਦਾ ਕੋਈ ਰੁਜ਼ਗਾਰ। ਕਹਿੰਦੇ ਆ ਕਿ ਇੰਨਾ ਰੁਜ਼ਗਾਰ ਦੇਤਾ ਅਸੀਂ ਨੌਜਵਾਨਾਂ ਨੂੰ, ਧੜਾ ਧੜ ਮੁੰਡੇ ਸਾਡੇ ਸੱਤ ਸਮੁੰਦਰੋਂ ਪਾਰ ਜਾ ਰਹੇ ਆ। ਕੋਈ ਮੈਨੂੰ ਨਹੀਂ ਲੱਗਦਾਗਾ ਕੋਈ ਇਹਨਾਂ ਨੇ, ਮੈਨੂੰ ਤਾਂ ਮੈਂ ਬਹੁਤ ਲੰਮਾ ਸਮਾਂ ਪੋਲਿਟਿਕਸ ਹੋ ਗਿਆ, ਮੈਂ ਦੇਖਦਾ ਸਰਕਾਰਾਂ ਦੇ ਕੰਮਕਾਰ, ਪਰ ਮੈਨੂੰ ਇਸ ਸਰਕਾਰ ਦਾ ਕੋਈ ਵਧੀਆ ਅਕਸ਼ ਲੱਗਿਆ ਨਹੀਂਗਾ। ਗੱਲਾਂ ਬਾਹਲੀਆਂ, ਕੰਮ ਘੱਟ ਹੈ।
ਮਤਲਬ ਕਿ ਉਸ ਤਰੀਕੇ ਨਾਲ ਮੰਨਦੇ ਨਹੀਂ ਉਹ ਕਿ ਕਰ ਰਹੇ ਆ?
ਨਾ, ਬਿਲਕੁਲ ਨਹੀਂ।
ਉਹ ਕਹਿੰਦੇ ਕਿ ਆਮ ਆਦਮੀ ਘਰਾਂ 'ਚ ਉੱਠੀ ਪਾਰਟੀ ਹੈ, ਆਮ ਲੋਕਾਂ ਦੇ ਹੱਥਾਂ 'ਚ ਪਾਵਰ ਆ, ਵੱਡੇ ਧਨਾਢ ਲੋਕਾਂ ਤੋਂ ਜਰੀ ਨਹੀਂ ਜਾਂਦੀ।
ਨਹੀਂ, ਵੱਡੇ ਧਨਾਢ ਲੋਕਾਂ ਨੇ, ਆਮ ਲੋਕਾਂ 'ਚੋਂ ਹੀ ਸੀਗੇ, ਵੱਡੀਆਂ ਪਾਰਟੀਆਂ 'ਚ ਵੀ ਬੰਦੇ ਤਾਂ ਜਰਨ ਜਰਾਉਣ ਵਾਲੀ ਕੋਈ ਗੱਲ ਨਹੀਂ, ਪਰ ਜਿਹੜੇ ਵੀ ਆਮ ਆਦਮੀ ਪਾਰਟੀ 'ਚ ਕੁਝ ਪਾਰਟੀਆਂ 'ਚੋਂ ਹੀ ਬੰਦੇ ਗਏ ਆ, ਸਾਡੀ ਕਾਂਗਰਸ ਪਾਰਟੀ ਦੇ ਕਈ ਬੰਦੇ ਗਏ ਉੱਧਰ, ਜਿਨ੍ਹਾਂ ਨੂੰ ਕਾਂਗਰਸ ਔਰ ਅਕਾਲੀ ਦਲ ਨੇ ਨਹੀਂ ਜਾਂ ਉਹਨਾਂ ਪਾਰਟੀਆਂ ਦੂਜੀਆਂ ਨੇ ਨਹੀਂ ਅਡਾਪਟ ਕੀਤਾ, ਤੇ ਉਹਨਾਂ ਚੋਂ ਹੀ ਬੰਦੇ ਚਲੇ ਗਏ ਆਮ ਆਦਮੀ ਪਾਰਟੀ 'ਚ। ਬਹੁਤ ਤਾਦਾਦ ਬੰਦੇ ਕਾਂਗਰਸ ਚੋਂ ਪਾਰਟੀ ਜਿਨ੍ਹਾਂ ਨੇ ਕਾਂਗਰਸ ਨੇ ਟਿਕਟ ਜਾਂ ਉਹਨਾਂ ਨੂੰ ਨਹੀਂ ਦਿੱਤੀ, ਉਹ ਉੱਧਰ ਜਾ ਕੇ ਇੱਕ ਮੌਕਾ ਸੀਗਾ, ਨਵਾਂ ਮੌਕਾ, ਇੱਕ ਲੱਗਦਾ ਸੀ ਕਿ ਬਦਲਾਵ ਆਏਗਾ, ਤੇ ਕੁਝ ਬੰਦੇ ਜਿਹੜੇ ਸੀਗੇ ਜਿਨ੍ਹਾਂ ਨੂੰ ਨਹੀਂ ਮੌਕਾ ਮਿਲਿਆ ਉਹ ਚੋਣ ਲੜਨਾ ਚਾਹੁੰਦੇ ਸੀ, ਉਹ ਬਹੁਤ ਸਾਡੀ ਪਾਰਟੀ ਤੇ ਕਾਂਗਰਸ ਦੇ ਕਈ ਅਨੇਕਾਂ ਬੰਦੇ ਆ ਜਿਹੜੇ ਉੱਧਰ ਜਾ ਕੇ ਵਿਧਾਇਕ ਬਣ ਗਏ। ਨਵਾਂ ਸਿਸਟਮ ਸੀ, ਨਵੇਂ ਸਿਸਟਮ 'ਚ ਆ ਕੇ ਨਵੀਆਂ ਉਹ ਕਹਿੰਦੇ ਹੁੰਦਾ ਨਵਾਂ ਸਿਸਟਮ। ਮੈਂ ਇਹ ਸਮਝਦਾ ਇਸ ਪਾਰਟੀ ਵਿੱਚ ਨਵਾਂ ਕਿ 9 ਦਿਨ ਤੇ ਪੁਰਾਣਾ 100 ਦਿਨ। ਦੁਬਾਰਾ ਫੇਰ ਜਿਹੜੀਆਂ ਸਥਾਨਕ ਔਰ ਮੈਂ ਸਮਝਦਾ ਜਿਹੜੀਆਂ ਵੱਡੀਆਂ ਪਾਰਟੀਆਂ ਉਹਨਾਂ ਦਾ ਹੀ ਗਲਬਾ ਰਹਿਣਾ, ਉਹ ਹੀ ਦੇਸ਼ ਨੂੰ ਔਰ ਪੰਜਾਬ ਨੂੰ ਸੰਭਾਲ ਸਕਦੀਆਂ। ਮੈਨੂੰ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨਾਂ ਦਾ ਕੋਈ ਲੱਗਿਆ ਨਹੀਂ ਕਿ ਨਵਾਂ ਜਲਵਾ ਇਹ ਕਰਨਗੇ। ਮੈਨੂੰ ਤਾਂ ਕੁਝ ਉਦੋਂ ਜਮਾਂ ਪਹਿਲਾਂ ਨਾਲੋਂ ਵੀ ਕੰਮ ਠੋਸ ਹੋਇਆ ਲੱਗਦਾ।
ਜਿਹੜਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਇਹ ਕਹਿੰਦੇ ਸਿਆਸਤ ਦੇ ਪੈਦਾ ਕਰਦਾ, ਮਤਲਬ ਬੜੇ ਬੜੇ ਵੱਡੇ ਬੋਰਡ ਪੈਦਾ ਕੀਤੇ ਨੇ ਸਿਆਸਤ ਦੇ।
ਜੀ ਸਰ, ਬਿਲਕੁਲ ਠੀਕ ਹੈ।
ਕਿਸੇ ਵੀ ਪਾਰਟੀ ਦਾ ਕੋਈ ਵੀ ਪ੍ਰਧਾਨ ਹੋਵੇ, ਇਹ ਹੋ ਹੀ ਨਹੀਂ ਸਕਦਾ ਕਿ ਮੁਕਤਸਰ ਤੋਂ ਨਾ ਰਿਹਾ ਹੋਵੇ। ਕੋਈ ਮੁੱਖ ਮੰਤਰੀ ਹੋਵੇ, ਹੋ ਸਕਦਾ ਮੁਕਤਸਰ ਤੋਂ ਨਾ ਰਿਹਾ ਹੋਵੇ। ਮੁਕਤਸਰ ਦੇ ਤਾਂ 2-3 ਮੁੱਖ ਮੰਤਰੀ ਵੀ ਜਿੱਤੇ ਆ। ਪਰ ਫਿਰ ਵੀ ਜੇ ਆਪਾਂ ਇਲਾਕੇ ਦੀ ਆਪਣੇ ਦੀ ਗੱਲ ਕਰੀਏ, ਇਹ ਮੁਕਤਸਰ ਸਾਹਿਬ ਤੋਂ ਥੱਲੇ ਇਲਾਕੇ ਦੀ ਗੱਲ ਕਰੀਏ ਤੇ ਪੁੱਛਿਆ ਹੀ ਨਹੀਂ ਕਿਸੇ ਨੇ।
ਬਿਲਕੁਲ ਸਹੀ ਗੱਲ ਹੈ। ਤੁਸੀਂ ਗੱਲ ਕੀਤੀ ਕਿ ਮੁਕਤਸਰ ਸਾਹਿਬ ਦੀ ਧਰਤੀ ਹੈ ਜਿਹੜੀ ਪੋਲਿਟਿਕਸ 'ਚ ਸਭ ਤੋਂ ਅੱਗੇ ਔਰ ਬਹੁਤ ਵੱਡੇ ਵੱਡੇ ਬੰਦੇ ਪੈਦਾ
ਬਹੁਤ ਬਹੁਤ ਵੱਡੇ ਲੀਡਰ ਪੈਦਾ ਕੀਤੇ ਇਸ ਧਰਤੀ ਨੇ।
ਇੱਥੇ ਆਪਣੇ ਮੁਕਤਸਰ ਦੀ ਗੱਲ ਲੈ ਲਈਏ, ਸਰਦਾਰ ਹਰਚੰਦ ਸਿੰਘ ਬਰਾੜ ਮੁੱਖ ਮੰਤਰੀ ਪੰਜਾਬ ਬਣੇ। ਮੈਂ ਸਮਝਦਾ ਵੀ ਉਹ ਦਰਵੇਸ਼ ਆਦਮੀ ਸੀ, ਬੜੀ ਨੇਕ ਦਿਲੀ ਨਾਲ ਸਿਆਸਤ ਕੀਤੀ ਉਸ ਇਨਸਾਨ ਨੇ। ਮੈਂ ਵੀ ਜਦੋਂ ਸਿਆਸਤ ਸ਼ੁਰੂ ਕੀਤੀ ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਰਾਹੀਂ ਉਹਨਾਂ ਨੂੰ ਵੀ ਦੇਖ ਕੇ ਮੈਂ ਪੋਲਿਟਿਕਸ 'ਚ ਆਇਆ ਕਿ ਯਾਰ ਇਹ ਪੋਲਿਟਿਕਸ ਅੱਛਾ ਕੰਮ ਹੈ ਤੇ ਦੇਸ਼ ਦੀ ਜੇ ਲੋਕਾਂ ਦੀ ਸੇਵਾ ਕਰਨੀ ਹੈ, ਤਰੱਕੀ ਕਰਨੀ ਹੈ ਜਾਂ ਕਿਸੇ ਦਾ ਆਪਾਂ ਭਲਾ ਕਰਨਾ ਹੈ, ਇਲਾਕਾ ਮੁਕਤਸਰ ਸਾਹਿਬ ਦੀ ਆਪਾਂ ਤਰੱਕੀ ਜਾਂ ਮੰਨ ਲਓ ਪੰਜਾਬ ਦੀ ਤਰੱਕੀ ਕਰਨੀ ਹੈ, ਤਾਂ ਪੋਲਿਟਿਕਸ ਇਹ ਇੱਕ ਜਰੀਆ ਹੈ ਕਿ ਆਪਾਂ ਇਸ ਪੋਲਿਟਿਕਸ 'ਚ ਜਾ ਕੇ ਰਾਜਨੀਤੀ ਕਰਕੇ MLA ਜਾਂ MP ਬਣ ਕੇ ਆਪਾਂ ਲੋਕਾਂ ਦੀ ਵੱਧ ਸੇਵਾ ਕਰ ਸਕਦੇ ਹਾਂ। ਪ੍ਰਕਾਸ਼ ਸਿੰਘ ਬਾਦਲ ਜੀ ਨੇਕ ਪੁਰਸ਼ ਸਨ, ਉਹਨਾਂ ਨੇ ਬੜਾ ਇਸ ਇਲਾਕੇ ਵਾਸਤੇ ਕੰਮ ਕੀਤਾ। ਹਰਚਰਨ ਸਿੰਘ ਬਰਾੜ ਜੀ ਨੇ ਜ਼ਿਲ੍ਹਾ ਮੁਕਤਸਰ ਬਣਾਇਆ, ਕਿੱਡੀ ਵੱਡੀ ਗੱਲ ਹੈ। ਨਹੀਂ ਜ਼ਿਲ੍ਹਾ ਜੇ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਨਾ ਬਣਦੇ ਤਾਂ ਮੁਕਤਸਰ ਜ਼ਿਲ੍ਹਾ ਨਹੀਂ ਸੀ ਬਣਦਾ। ਜ਼ਿਲ੍ਹਾ ਬਣਨ ਨਾਲ ਮੁਕਤਸਰ ਸ਼ਹਿਰ ਦੀ ਤਰੱਕੀ ਹੋਈ। ਔਰ ਮੈਂ ਸਮਝਦਾ ਕਿ ਇਹ ਇਲਾਕਾ ਇੱਕ ਇਹੋ ਜਿਹਾ ਇਲਾਕਾ ਹੈ ਜਿਹੜਾ ਪੋਲਿਟਿਕਸ ਨੂੰ, ਸਭ ਪੋਲਿਟਿਕਸ ਨੂੰ ਸਮਝਦਾ ਹੈ ਔਰ ਪੋਲਿਟਿਕਸ ਸਮਝਦੇ ਹੋਏ ਇਹ ਲੋਕ ਸਾਡੇ ਬਹੁਤ ਸਿਆਣੇ ਆ ਇਸ ਹਲਕੇ ਦੇ, ਉਹਨਾਂ ਨੇ ਵੱਡੇ ਵੱਡੇ ਬੰਦੇ ਪੈਦਾ ਕੀਤੇ ਔਰ ਵੱਡੀਆਂ ਤਰੱਕੀਆਂ ਕਰਕੇ ਵੱਡੀਆਂ ਰਾਜਨੀਤੀ ਅਹੁਦਿਆਂ ਤੇ ਮੁੱਖ ਮੰਤਰੀ 25 ਸਾਲ ਪ੍ਰਕਾਸ਼ ਸਿੰਘ ਬਾਦਲ ਰਹੇ, ਸਰਦਾਰ ਚਰਨ ਸਿੰਘ ਬਰਾੜ ਰਹੇ ਔਰ ਬਹੁਤ ਹੀ ਵੱਡੇ ਨੇਕ ਇਨਸਾਨ ਪੈਦਾ ਕੀਤੇ ਸਾਡੇ ਇਲਾਕੇ।
ਪਰ ਜੇ ਵੇਖੀਏ ਤਾਂ ਜੇ ਹੋਰਨਾਂ ਜ਼ਿਲ੍ਹਿਆਂ ਦੇ ਬਰਾਬਰ ਵੇਖੀਏ ਤੇ ਪਰ ਉਨੀ ਡਿਵੈਲਪਮੈਂਟ ਨਹੀਂ ਹੋਈ। ਜੇ ਮੁਕਤਸਰ ਸਾਹਿਬ ਦੇ ਪੁਲ ਦੀ ਗੱਲ ਹੀ ਲੈ ਲਈਏ ਤਾਂ 20 ਸਾਲ ਲਮਕਦਾ ਰਿਹਾ।
ਇਹ ਕਿਤੇ ਨਾ ਕਿਤੇ ਬਿਲਕੁਲ ਇਸ ਗੱਲ ਦੀ ਘਾਟ ਰਹੀ, ਕਿਉਂਕਿ ਸਰਦਾਰ ਚਰਨ ਸਿੰਘ ਬਰਾੜ ਤੋਂ ਬਾਅਦ ਸਾਡੇ ਇਲਾਕੇ ਨੂੰ ਕੋਈ ਅਜਿਹਾ ਵੱਡਾ ਆਗੂ ਨਹੀਂ ਮਿਲ ਸਕਿਆ ਕਿ ਜੋ ਇਸ ਸ਼ਹਿਰ ਨੂੰ, ਇਸ ਇਲਾਕੇ ਨੂੰ ਪਿਆਰ ਕਰਦਾ ਹੋਵੇ ਔਰ ਪਿਆਰ ਕਰਕੇ ਇਸ ਇਲਾਕੇ ਦੀ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੈ, ਇਸ ਨੂੰ ਅਣਗੌਲਿਆ ਕੀਤਾ ਗਿਆ।
ਬਿਲਕੁਲ।
ਮੈਂ ਤਾਂ ਇਹ ਵੀ ਕਹੂੰਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਵੱਡੇ ਔਰ ਨੇਕ ਇਨਸਾਨ, ਉਹਨਾਂ ਨੇ ਵੀ, ਅਕਾਲੀ ਦਲ ਵਾਲਿਆਂ ਨੇ ਵੀ ਸਾਡੇ ਮੁਕਤਸਰ ਸ਼ਹਿਰ ਇਤਿਹਾਸਕ ਸ਼ਹਿਰ ਹੈ, ਇਹਨੂੰ ਅਣਗੌਲਿਆ ਕੀਤਾ। ਜਿਹੜੀ 10 ਸਾਲ ਸਰਕਾਰ ਅਕਾਲੀ ਦਲ ਦੀ ਰਹੀ, ਉਹਦੇ 'ਚ ਮੁਕਤਸਰ ਸਾਹਿਬ ਦੀ ਬਿਲਕੁਲ 0% ਤਰੱਕੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਇੱਦਾਂ ਲੱਗਦਾ ਸੀ, ਕਿਉਂਕਿ ਮੁਕਤਸਰ ਸ਼ਹਿਰ 'ਚ ਸਰਦਾਰ ਚਰਨ ਸਿੰਘ ਬਰਾੜ ਉਹਨਾਂ ਦਾ ਕਬਜ਼ਾ ਰਿਹਾ, ਇਹਨਾਂ ਨੂੰ ਲੱਗਦਾ ਸੀ ਕਿ ਮੁਕਤਸਰ ਸ਼ਹਿਰ ਹੈ ਜਾਂ ਇਲਾਕਾ ਹੈ ਕਾਂਗਰਸ ਦੀ ਮਦਦ ਕਰਦਾ ਹੈ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਜਦੋਂ ਇੱਥੇ ਫਰੀਦਕੋਟ ਵਿਧਾਨ ਸਭਾ ਨਾ ਫਰੀਦਕੋਟ ਪਾਰਲੀਮੈਂਟ ਲੜਦੇ ਸਨ ਤਾਂ ਮੁਕਤਸਰ 'ਚੋਂ 18-18 ਹਜ਼ਾਰ ਦੀ ਲੀਡ ਕਾਂਗਰਸ ਲੈ ਕੇ ਜਾਂਦੀ ਸੀ।
ਹੂੰ
ਇਹ ਦੁਅੰਤਰਾ ਹੁੰਦਾ ਰਿਹਾ ਸਾਡੇ ਸ਼ਹਿਰ ਨਾਲ।
ਇਹ ਮਤਲਬ ਗੁੱਸਾ ਕੱਢਿਆ ਗਿਆ।
ਇਸ ਗੱਲ ਦਾ ਗੁੱਸਾ ਹੀ ਕੱਢਿਆ ਗਿਆ ਕਿ ਉਹ ਆਪਾਂ ਨੂੰ ਨੈਚੁਰਲੀ ਹੈ, ਜਿਸ ਆਪਾਂ ਨੂੰ ਜਿਸ ਖੇਤ 'ਚੋਂ ਆਪਾਂ ਨੂੰ ਖੇਤੀ ਘੱਟ ਹੋਵੇ ਤਾਂ ਉੱਥੇ ਆਪਾਂ ਘੱਟ ਗੇੜਾ ਮਾਰਦੇ ਹਾਂ, ਤੇ ਘੱਟ ਉਸ ਖੇਤੀ ਜਦੋਂ ਜਿੱਥੇ ਵੱਧ ਖੇਤੀ ਆਪਾਂ ਨੂੰ ਹੁੰਦੀ ਉੱਥੇ ਆਪਾਂ ਵੱਧ ਗੇੜਾ ਮਾਰਦੇ ਹਾਂ। ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਡੇ ਨਾਲ ਮੁਕਤਸਰ ਸ਼ਹਿਰ ਦਾ ਇਲਾਕਾ ਹੈ, ਸਾਨੂੰ ਸਾਡੀ ਮਦਦ ਘੱਟ ਕਰਦਾ, ਸਾਨੂੰ ਵੋਟਾਂ ਘੱਟ ਪਾਉਂਦਾ, ਇਸ ਕਰਕੇ ਸਾਡੇ ਸ਼ਹਿਰ ਨੂੰ ਤਾਂ ਬਿਲਕੁਲ ਹੀ ਅਣਗੌਲਿਆ ਕੀਤਾ ਗਿਆ। ਇਹ ਕਹਿੰਦੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਹਿੰਦੇ ਆ ਕਿ ਫੋਰ ਲੇਨਸ ਬਣਾਤੀਆਂ।
ਹੂੰ
ਮੁਕਤਸਰ ਸ਼ਹਿਰ ਦੀ ਕੋਈ ਸੜਕ ਇਤਿਹਾਸਕ ਸ਼ਹਿਰ ਹੋਣ ਦੇ ਨਾਤੇ ਇੱਥੇ ਵੀ ਫੋਰ ਲੇਨ ਬਣ ਸਕਦੀ ਸੀ ਤੇ ਫੋਰ ਲੇਨ ਬਣ ਕੇ ਵਧੀਆ ਸੜਕਾਂ ਬਣ ਸਕਦੀਆਂ।
ਹੂੰ
ਮਲੋਟ ਰੋਡ ਦਾ ਕੀ ਹਾਲ ਹੈ,
ਹੂੰ
ਜਲਾਲਾਬਾਦ ਆ ਹੁਣ ਬਣੀ ਹੈ। ਮਤਲਬ ਮੁਕਤਸਰ ਸ਼ਹਿਰ ਇੱਕ ਨਾ ਸਾਨੂੰ ਸਾਈਡ ਜੀ ਤੇ ਕਰਤਾ, ਅਣਗੌਲਿਆਂ ਕਰਤਾ ਸਰਕਾਰਾਂ ਨੇ
ਇੱਥੋਂ ਵਾਇਆ ਬਠਿੰਡਾ, ਕੋਟਕਪੂਰੇ ਤੋਂ ਵਾਇਆ ਬਠਿੰਡਾ ਕੱਢ ਕੇ ਮਲੋਟ ਲਿਆਂਦੀ ਹੈ ਸੜਕ, ਪਰ ਇੱਥੋਂ ਨਹੀਂ ਗਈ।
ਲਿਆਂਦੀ। ਹਾਂ, ਕਿਉਂ ਨਹੀਂ ਇਹ ਮੁਕਤਸਰ ਵਿੱਚ ਦੀ ਵੀ ਜਾ ਸਕਦੀ ਸੀ।
ਸਿੱਧਾ ਤਾਂ ਇਹੀ ਬਣਦਾ, ਪਰ ਹੁਣ ਵੀ ਮਲੋਟ ਵਾਲੇ ਜਦੋਂ ਅੰਮ੍ਰਿਤਸਰ ਜਾਂਦੇ ਆ ਜਾਂ ਮੋਗੇ ਜਾਂਦੇ ਤੇ ਉਧਰੋਂ ਲੰਘਦੇ ਆ, ਇੱਧਰਲੀ ਛੱਡਿਆ ਹੋਇਆ, ਭੁੱਲੇ ਹੋਏ ਮੁਕਤਸਰ ਜ਼ਿਲ੍ਹੇ ਨੂੰ।
ਹਾਂ, ਜਾਣਾ ਸੀ।
ਉਹ ਤਾਂ ਸਿਰਫ ਕਾਗਜ਼ੀ ਕਾਰਵਾਈ ਲਈ ਆਉਂਦੇ ਆਉਣੇ ਮੁਕਤਸਰ, ਮਜਬੂਰੀ ਆ ਸਾਡੀ, ਨਹੀਂ ਤਾਂ ਬਠਿੰਡਾ ਸੋਹਣਾ ਲੱਗਦਾ।
ਮੁਕਤਸਰ ਤਾਂ ਇੰਨਾ ਪਿੱਛੇ ਲੈ ਗਏ, ਇੰਨਾ ਪਿੱਛੇ ਲੈ ਗਏ ਕਿ ਸਾਡੇ ਨਾਲ ਜਿਵੇਂ ਉਹਨਾਂ ਦੁਸ਼ਮਣੀ ਕੱਢੀ ਗਈ ਕਿ ਸਾਡੇ ਮੁਕਤਸਰ ਇਲਾਕੇ ਦੇ ਲੋਕਾਂ ਨਾਲ ਕਿ ਯਾਰ ਇਹ ਸਾਡੇ ਨਾਲ ਹੀ ਖੜਦੇ ਨਹੀਂ ਤੇ ਨਾ ਖੜਨ ਮਤਲਬ ਕਰਕੇ, ਕਿਉਂਕਿ ਇਹਨਾਂ ਨੇ ਫਿਰ ਬਿਲਕੁਲ ਹੀ ਬੰਦਾ ਵੈਸੇ ਔਨ ਹੀ ਕਰਨਾ ਚਾਹੀਦਾ ਸੀ।
ਹੂੰ ਨਹੀਂ, ਜੇ ਪਿੱਛੇ ਨਹੀਂ ਖੜੇ, ਪਰ ਹੁਣ ਤਾਂ ਸੱਜਰੇ ਸੱਜਰੇ ਐਮਪੀ ਬਣੇ ਹੋਏ ਨੇ, 5 ਸਾਲ ਪੂਰੇ ਹੋਣ ਵਾਲੇ, 24 ਵਾਲਾ ਇਲੈਕਸ਼ਨ ਹੋਣ ਵਾਲਾ, ਹੁਣ ਨਹੀਂ ਦੇਖ ਲੈਂਦੇ।
ਸਰ ਹੁਣ ਵੀ ਸਾਧ ਸੁਖਬੀਰ ਸਿੰਘ ਐਮਪੀ ਹੈ ਫਿਰੋਜ਼ਪੁਰ ਹਲਕੇ 'ਚ, ਐਮਪੀ ਦੀ ਸੀਟ ਤੇ ਖੜੇ ਹੋਏ, ਔਰ ਇਸ ਵਾਰ ਹਾਲਾਂਕਿ ਮੁਕਤਸਰ 'ਚੋਂ ਵੀ ਬਹੁਤ ਮਦਦ ਮਿਲੀ, ਪਰ ਮੈਂ ਨਹੀਂ ਦੇਖਿਆ, ਕਿਉਂਕਿ ਜਦੋਂ ਟੀਵੀ ਤੇ ਡਿਬੇਟ ਚੱਲਦੀ ਹੈ ਲੋਕ ਸਭਾ 'ਚ, ਤੇ ਮੈਂ ਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਦੇ ਮੈਂ ਫਿਰੋਜ਼ਪੁਰ ਹਲਕੇ, ਮੁਕਤਸਰ ਹਲਕੇ ਵਾਸਤੇ ਕਦੇ ਬੋਲਦਿਆਂ ਨਹੀਂ ਵੇਖਿਆ, ਕਿਉਂਕਿ ਇਕੱਲਾ ਸਾਰਾ ਟਾਈਮ ਬੀਬੀ ਸਾਡੀ ਸਤਿਕਾਰਯੋਗ ਭੈਣ ਹਰਸਿਮਰਤ ਹੀ ਬੋਲਦੇ ਰਹਿੰਦੇ ਆ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਇਹ ਵੱਡੇ ਲੀਡਰ ਹੈ, ਉਹਨਾਂ ਨੇ ਕਦੇ ਉੱਥੇ ਮੂੰਹ ਸੁੱਚਾ ਨਹੀਂ ਕੀਤਾ ਕਿ ਕਦੇ ਮੈਂ ਵੀ ਫਿਰੋਜ਼ਪੁਰ ਹਲਕੇ ਦੀ ਗੱਲ ਕਰਾਂ, ਮੈਂ ਫਿਰੋਜ਼ਪੁਰ ਹਲਕੇ 'ਚ ਕੁਛ ਨਾ ਕੁਛ ਇੰਡਸਟਰੀ ਜਾਂ ਸਿਸਟਮ ਜਾਂ ਮਤਲਬ ਸਾਡੀ ਤੁਸੀਂ ਲੈ ਲਓ ਹੁਣ ਮਲੋਟ ਵੀ ਫਿਰੋਜ਼ਪੁਰ ਹਲਕੇ 'ਚ ਪੈਂਦਾ ਹੈ, ਔਰ ਮਲੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਸੜਕ ਦਾ ਐਡਾ ਮਾੜਾ ਹਾਲ ਹੈ। ਬਾਈ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਭਾਵੇਂ ਬੰਬ ਸਿੱਟ ਲਓ ਸੜਕਾਂ ਤੇ, ਮੈਂ ਕਹਿੰਦਾ ਇੱਥੇ ਇੰਨਾ ਬੁਰਾ ਹਾਲ ਹੈ ਇਹਨਾਂ ਸੜਕਾਂ ਦਾ, ਇਹ ਸੜਕਾਂ ਦਾ ਬੇਹੱਦ ਬੁਰਾ ਹਾਲ ਹੈ, ਅੱਜ ਵੀ ਬੁਰਾ ਹਾਲ ਹੈ, ਕੋਈ ਧਿਆਨ ਨਹੀਂ ਕੀਤਾ ਗਿਆ, ਕਿਉਂਕਿ ਉਹ ਗਡਕਰੀ ਸਾਹਿਬ ਨੂੰ ਕਹਿ ਸਕਦੇ ਸੀਗੇ, ਉੱਥੇ ਬੈਠੇ ਹੈ, ਉੱਥੇ ਲੋਕ ਸਭਾ 'ਚ ਉਹਨੂੰ ਕਹਿ ਸਕਦੇ ਸੀ ਵੀ ਫਿਰੋਜ਼ਪੁਰ ਤੋਂ ਲੈ ਕੇ ਮਲੋਟ ਦੀ ਜਿਹੜੀ ਮੁਕਤਸਰ ਵਾਇਆ ਮੁਕਤਸਰ ਸੜਕ ਹੈ, ਬੇਹੱਦ ਮਾੜਾ ਹਾਲ ਹੈ, ਇਹ ਵੀ ਫੋਰ ਲੇਨ ਬਣ ਸਕਦੀ ਸੀ, ਅਸੀਂ ਕਿਉਂ ਨਹੀਂ ਫੋਰ ਲੇਨ ਤੇ ਆ ਸਕਦੇ ਸੀ? ਔਰ ਸੜਕਾਂ ਦਾ ਮਾੜਾ ਹਾਲ ਹੈ, ਹੋਰ ਕੋਈ ਸਿਸਟਮ ਹੀ ਨਹੀਂ। ਅਸੀਂ ਤਾਂ ਇੰਨੇ ਅਣਗੌਲਿਆ ਕਰਤਾ ਸਾਨੂੰ ਕਿ ਸਾਨੂੰ ਇਉਂ ਲੱਗਦਾ ਕਿ ਅਸੀਂ ਲੋਕ ਜਿਵੇਂ ਕਿਸੇ ਦਿਹਾਤ 'ਚ ਰਹਿ ਰਹੇ ਹੋਈਏ, ਕਿਸੇ ਸ਼ਹਿਰਾਂ 'ਚ ਨਹੀਂ ਰਹਿ ਰਹੇ ਹੋਈਏ, ਅਣਗੌਲੇ ਇਲਾਕੇ ਦੇ ਰਹਿ ਰਹੇ ਹੋਈਏ। ਇਹ ਸਾਡਾ ਮਤਲਬ ਗਿਲਾ ਹੈ ਇਸ ਗੱਲ ਦਾ ਕਿ ਸਾਡੇ ਇਲਾਕੇ ਦੇ ਜਿਹੜੇ ਆਗੂ ਹੈ ਉਹ ਦਿੱਲੀ ਬੈਠ ਕੇ ਬਿਲਕੁਲ ਉਹਨਾਂ ਨੇ ਸਾਡੇ ਇਸ ਇਲਾਕੇ ਦੀ ਆਵਾਜ਼ ਨਹੀਂ ਉਠਾਈ ਉੱਥੇ।
ਕੀ ਰਹੂਗਾ 24 ਦੇ ਵਿੱਚ? ਇਲੈਕਸ਼ਨ ਸਿਰ ਤੇ ਹੀ ਹੈ ਵੈਸੇ।
24 'ਚ ਜੀ ਮੈਂ ਇਹ ਸਮਝਦਾ ਕਿ ਕਾਂਗਰਸ ਮਜ਼ਬੂਤੀ ਨਾਲ ਕਾਮਯਾਬ ਹੋਏਗੀ ਇੱਥੇ, ਔਰ ਫਿਰੋਜ਼ਪੁਰ ਸੀਟ ਹੈ ਜਿਹੜੀ, ਜੇ ਇਹਦਾ ਪਿਛਲਾ ਅਸੀਂ ਇਤਿਹਾਸ ਵੇਖੀਏ, ਇਹ ਸੀਟ ਕਾਂਗਰਸ ਦੀ ਰਹੀ ਹੈ। ਇਹ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਕੋਈ ਸਿਸਟਮ 'ਚ ਕਮੀ ਰਹਿ ਗਈ, ਕਾਂਗਰਸ ਪਾਰਟੀ ਵੱਲੋਂ ਕਮੀ ਰਹਿ ਗਈ ਕਿਸੇ ਗੱਲ ਦੀ, ਟਿਕਟਾਂ ਦੀ ਵੰਡ 'ਚ ਜਾਂ ਸਿਸਟਮ 'ਚ ਕਿਤੇ ਨਾ ਕਿਤੇ ਕਮੀ ਰਹਿ ਗਈ। ਨਹੀਂ ਤਾਂ ਫਿਰੋਜ਼ਪੁਰ ਤਾਂ ਕਦੇ ਕਾਂਗਰਸ, ਜਗਮੀਤ ਜੀ, ਕਦੇ ਹਾਰੀ ਨਹੀਂ ਗਈ ਕਾਂਗਰਸ, ਕਦੇ ਫਿਰੋਜ਼ਪੁਰ ਲੋਕ ਸਭਾ ਕਦੇ ਹਾਰੀ ਨਹੀਂ।
ਸੁਖਬੀਰ ਸਿੰਘ ਬਾਦਲ, ਉਧਰ ਇੱਥੇ ਗੁਰਮੀਤ ਸਿੰਘ ਰਾਣਾ ਸੋਢੀ ਬੀਜੇਪੀ ਤੋਂ ਚਿਹਰਾ, ਆਮ ਆਦਮੀ ਪਾਰਟੀ ਵੀ ਚੰਗਾ ਚਿਹਰਾ ਦੇ, ਕਾਂਗਰਸ ਕੋਲ ਕੋਈ ਐਦਾਂ ਚਿਹਰਾ ਹੈ ਕਿ ਉਹਦਾ ਮੁਕਾਬਲਾ ਹੋ ਜੂ?
ਬਿਲਕੁਲ ਚਿਹਰੇ ਹੈਗੇ, ਕਿਉਂ ਨਹੀਂ, ਬਹੁਤ ਚੰਗੇ ਚਿਹਰੇ ਹੈਗੇ। ਉਹ ਚਿਹਰਿਆਂ ਦੀ ਗੱਲ ਤਾਂ ਜੇ ਆਪਾਂ ਕਈ ਵਾਰੀ ਕਿਸੇ ਨੂੰ ਉਭਾਰੀਏ ਤਾਂ ਹੋ ਸਕਦਾ ਉਹਨਾਂ ਨਾਲੋਂ ਵਧੀਆ ਚਿਹਰੇ ਵੀ ਆ ਸਕਦੇ ਅੱਗੇ। ਤੇ ਚਿਹਰੇ ਤਾਂ ਬਹੁਤ ਹੈ, ਪਰ ਕਈ ਵਾਰੀ ਉਹ ਜਿਵੇਂ ਦਾ ਕਿਸੇ ਚਿਹਰੇ ਤੇ ਸਰਚ ਲਾਈਟ ਨਹੀਂ ਵੱਜਦੀ। ਜੇ ਕਦੇ ਸਰਚ ਲਾਈਟ ਵੱਜੇ ਤੇ ਉਹ ਸਰਚ ਲਾਈਟ ਜਾਂ ਪਾਰਖੂ ਅੱਖ ਦੇਖੇ ਕਿ ਯਾਰ ਕੌਣ ਬੰਦਾ ਇੱਥੇ ਹੋ ਸਕਦਾ ਹੈ, ਤੇ ਬਹੁਤ ਬੰਦੇ ਚੰਗੇ ਨਿਕਲ ਸਕਦੇ ਆ।
ਆ ਸਕਦੇ ਆ?
ਬਿਲਕੁਲ ਆ ਸਕਦੇ।
ਸੁਖਬੀਰ ਸਿੰਘ ਬਾਦਲ ਦਾ ਮੁਕਾਬਲਾ ਹੋ ਜੂ?
ਬਿਲਕੁਲ ਹੋਊਗਾ, ਕਿਉਂ ਨਹੀਂ ਹੋਊਗਾ? ਜੇ ਗੋਲਡੀ ਕੰਬੋਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਲਾਲਾਬਾਦ ਤੋਂ ਹਰਾ ਸਕਦਾ ਹੈ, ਤਾਂ ਹੋਰ ਆਮ ਵਿਅਕਤੀ ਵੀ ਕਿਉਂ ਨਹੀਂ ਹਰਾ ਸਕਦੇ? ਹਾਰ ਜਿੱਤ ਤਾਂ ਲਿਖੀ ਹੈ। ਹੁਣ ਗੱਲਾਂ ਕਿਤੇ ਨਾ ਕਿਤੇ।
ਪਰ ਇਹ ਵੀ ਗੱਲਾਂ ਸਾਹਮਣੇ ਆਉਂਦੀਆਂ ਨਾ ਸੋਥਾ ਸਾਹਿਬ, ਉਹ ਕਹਿੰਦੇ ਕਿ ਜਿਹੜੇ ਪੋਲੀਟੀਕਲ ਲੀਡਰ ਹੁੰਦੇ ਨੇ ਇਹ ਵੱਡੇ ਚਿਹਰਿਆਂ ਨੂੰ ਨਹੀਂ ਹਰਾਉਂਦੇ। ਉਹ ਗੱਲ ਵੱਖਰੀ ਹੈ ਕਿ ਜਦੋਂ ਫਰੀਦਕੋਟ ਦਾ ਇੱਕ ਇਲੈਕਸ਼ਨ ਹੁੰਦਾ ਜਗਮੀਤ ਸਿੰਘ ਬਰਾੜ ਤੇ ਸਰਦਾਰ ਸੁਖਬੀਰ ਸਿੰਘ ਬਰਾੜ 'ਚ, ਸੌਰੀ ਬਾਦਲ ਸਾਹਿਬ 'ਚ, ਇਹਨਾਂ ਦਾ ਇੱਕ ਉਹੀ ਇਲੈਕਸ਼ਨ ਹੋਇਆ, ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀਆਂ ਸੰਧੀਆਂ ਹੁੰਦੀਆਂ, ਉਹ ਕਹਿੰਦੇ ਵੀ ਸਾਨੂੰ ਫਲਾਨੀ ਸੀਟ ਛੱਡ ਦਿਓ, ਤੁਹਾਨੂੰ ਫਲਾਨੀ ਸੀਟ ਛੱਡ ਦਿਓ।
ਇਹ ਸਰ ਜਿਹੜੀ ਸੰਧੀ ਦੀ ਗੱਲ ਤੁਹਾਨੂੰ ਮੈਂ ਦੱਸਦਾ ਹਾਂ, ਕਿਤੇ ਨਾ ਕਿਤੇ ਹੋਇਆ, ਸੰਧੀਆਂ ਹੋ ਜਾਂਦੀਆਂ ਸੰਧੀਆਂ, ਕੋਈ ਦੋ ਰਾਏ ਨਹੀਂ।
ਹੁੰਦਾ ਇੱਦਾਂ?
ਮੈਂ ਤੁਹਾਨੂੰ ਦੱਸਦਾ, ਇਹ ਜਦੋਂ ਜਗਮੀਤ ਜੀ, ਮੇਨ ਗੱਲ ਇਹ ਹੈ, ਸੰਧੀ ਉਦੋਂ ਬੰਦਾ ਕਰਦਾ ਹੈ ਜਦੋਂ ਉਹਨੂੰ ਲੱਗੇ ਕਿ ਪੈਰਲਲ ਬਰਾਬਰ ਕੰਮ ਆ ਗਿਆ। ਸਰਦਾਰ ਚਰਨ ਸਿੰਘ ਬਰਾੜ, ਪੁਰਾਣੀ ਗੱਲ ਦੱਸਣ ਲੱਗਿਆ, 1967 ਚ ਗਿੱਦੜਬਾਹਾ ਤੋਂ ਵਿਧਾਇਕ ਚੁਣੇ ਗਏ। ਬਾਦਲ ਸਾਹਿਬ ਤੇ ਸਰਦਾਰ ਚਰਨ ਸਿੰਘ ਬਰਾੜ ਦਾ ਮੁਕਾਬਲਾ ਹੋਇਆ।
ਜੀ।
ਇਹਨਾਂ ਨੇ ਉਦੋਂ ਲੱਗਿਆ ਕਿ ਯਾਰ ਹੁਣ ਆਪਾਂ ਕਿਤੇ ਨਾ ਕਿਤੇ ਸੰਧੀ ਕਰ ਲਈਏ, ਤੂੰ ਮੇਰੇ ਬਰਾਬਰ ਨਾ ਲੜੀਂ ਤੇ ਮੈਂ ਤੇਰੇ ਬਰਾਬਰ ਨਹੀਂ ਲੜਦਾ। ਬਰਾੜ ਸਾਹਿਬ ਮੁਕਤਸਰ ਆ ਗਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਹੀ ਰਹੇ। ਉਹ ਵੱਡਾ ਕੱਦ ਉੱਥੇ ਬਣ ਗਿਆ ਗਿੱਦੜਬਾਹਾ, ਉਹ ਬਣਦੇ ਰਹੇ। ਬਰਾੜ ਸਾਹਿਬ ਇੱਥੇ ਇਹਨਾਂ ਨੇ ਸਾਂਭ ਲਿਆ।
ਉਹਨਾਂ ਉਹ ਏਰੀਆ ਸਾਂਭ ਲਿਆ ਤੇ ਇਹਨਾਂ ਸਾਰ ਲਿਆ ਜੀ।
ਹੁਣ ਆ ਗਈ 1999 ਦੀ ਗੱਲ। ਸਰਦਾਰ ਜਗਮੀਤ ਸਿੰਘ ਬਰਾੜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਰਾ ਕੇ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਬਣੇ।
ਜੀ।
ਅੱਛਾ, ਸਮਝੌਤਾ ਤਾਂ ਫਿਰ ਬਰਾਬਰ ਦੇ ਨਾਲ ਕਰਦਾ। ਜਗਮੀਤ ਸਿੰਘ ਬਰਾੜ ਹੋਰਾਂ ਨੇ ਜਦੋਂ ਐਮਪੀ ਬਣ ਗਏ ਤਾਂ ਉਦੋਂ ਕਿਤੇ ਨਾ ਕਿਤੇ ਮੈਂ ਸਮਝਦਾ ਜਗਮੀਤ ਸਿੰਘ ਬਰਾੜ ਹੋਰਾਂ ਨੇ ਫਰੀਦਕੋਟ ਛੱਡ ਕੇ ਫਿਰੋਜ਼ਪੁਰ ਚਲੇ ਗਏ। ਫਰੀਦਕੋਟ ਦੇ ਲੋਕਾਂ ਨੇ ਵੱਡੀ ਜਿੱਤ ਦਿੱਤੀ ਸਰਦਾਰ ਜਗਮੀਤ ਸਿੰਘ ਬਰਾੜ। ਜੇ ਕਿਤੇ ਜਗਮੀਤ ਸਿੰਘ ਬਰਾੜ ਫਰੀਦਕੋਟ ਨਾ ਛੱਡ ਕੇ ਜਾਂਦੇ ਤਾਂ ਅੱਜ ਵਾਲਾ ਸਿਸਟਮ ਸਰਦਾਰ ਜਗਮੀਤ ਸਿੰਘ ਬਰਾੜ ਦਾ ਨਹੀਂ ਹੋਣਾ ਸੀ, ਜੋ ਅੱਜ ਜਿਸ ਸਥਿਤੀ 'ਚ ਗੁਜ਼ਰ ਰਹੇ ਆ ਸਰਦਾਰ ਜਗਮੀਤ ਸਿੰਘ। ਬਹੁਤ ਵੱਡਾ ਲੀਡਰ ਸੀ ਸਰਦਾਰ ਜਗਮੀਤ ਸਿੰਘ ਬਰਾੜ। ਕਹਿਣਾ ਸੌਖਾ, ਅਗਲਾ ਕਹਿੰਦਾ ਸੁਖਬੀਰ ਬਾਦਲ ਨੂੰ ਹਰਾਇਆ। ਸੁਖਬੀਰ ਬਾਦਲ ਉਦੋਂ ਕੇਂਦਰੀ ਮੰਤਰੀ ਸਨ ਤੇ ਜਗਮੀਤ ਸਿੰਘ ਬਰਾੜ ਜੇ ਫਰੀਦਕੋਟ ਹੀ ਰਹਿੰਦੇ ਤਾਂ ਆਪਦੀ ਜ਼ਿੰਦਗੀ 'ਚ ਵਧੀਆ ਕਾਮਯਾਬ ਰਹਿੰਦੇ। ਉਹ ਜਦੋਂ ਛੱਡ ਕੇ, ਜਦੋਂ ਕੋਈ ਵੀ ਹਲਕਾ ਆਪਦਾ ਜਦੋਂ ਸ਼ਿਫਟ ਕਰਦਾ ਤਾਂ ਫਿਰ ਬਾਈ ਜੀ ਪੋਲੀਟੀਕਲ ਬਹੁਤ ਵੱਡਾ ਨੁਕਸਾਨ ਹੁੰਦਾ ਉਸ ਵਿਅਕਤੀ ਦਾ। ਤੇ ਇਸ ਕਰਕੇ ਕਿਤੇ ਨਾ ਕਿਤੇ ਇਹ ਸਿਸਟਮ ਜਿਹੜਾ, ਇਸੇ ਕਰਕੇ ਤਾਂ ਆਮ ਆਦਮੀ ਪਾਰਟੀ ਨੇ ਅੱਜ ਹਾਂ ਕਾਮਯਾਬ ਹੋਈ ਹੈ।
ਕਾਮਯਾਬ ਹੋਈ ਆ।
ਉਹ ਕਹਿੰਦੇ ਇਹਨਾਂ ਤਾਂ ਵਾਰੀਆਂ ਬੰਨੀਆਂ ਵੀ ਹੈ
ਹਾਂ, ਇਹ ਲੋਕਾਂ ਦੇ ਵਿੱਚ ਮੈਸੇਜ ਆਮ ਹੈਗਾ, ਉਹ ਕਹਿੰਦੇ ਹਾਂ ਵੀ ਅੱਜ ਤੁਹਾਡੀ ਤੋਂ ਅੱਜ ਸਾਡੀ।
ਵੀ ਵਾਰੀਆਂ ਬੰਨੀਆਂ। ਹਾਂ, ਰੋਜ਼ ਰੋਜ਼ ਉਹ ਆਂਦੇ ਚਿਹਰੇ ਵੇਖ ਕੇ ਅੱਕ ਜਾਂਦੇ ਆ ਤੇ ਜਿਹੜੇ ਨਵੇਂ ਚਿਹਰੇ ਲੈ ਕੇ ਆਉਣੇ ਚਾਹੀਦੇ, ਔਰ ਨਵਾਂ ਚਿਹਰੇ ਤੇ ਲੋਕਾਂ ਨੂੰ ਉਹ ਨਵੇਂ ਬੰਦੇ ਦਾ ਪਤਾ ਵੀ ਹੁੰਦਾ ਕਿ ਯਾਰ ਇਹ ਕੁਛ ਨਾ ਕੁਛ ਕਰੂਗਾ, ਕੁਛ ਸਮਰੱਥਾ ਰੱਖਦਾ, ਕੁਛ ਮਾਨ ਮਰਜ਼ਾਦਾ ਹੈਗੀ ਹੈ, ਤੇ ਨਵੇਂ ਮੁੰਡੇ ਤਾਂ ਹੀ ਯੰਗ ਮੁੰਡੇ ਜਿੱਤ ਜਾਂਦੇ ਆ।
ਹੂੰ
ਨਵੇਂ ਆਮ ਆਦਮੀ ਪਾਰਟੀ ਨੇ ਕੀ ਹੋਇਆ, ਨਵੇਂ ਚਿਹਰੇ ਲਿਆਂਦੇ ਤੇ ਵੱਡੇ ਵੱਡੇ ਬੰਦਿਆਂ ਨੂੰ ਚਿੱਤ ਕਰਤਾ, ਠਾਹ ਠਾਹ ਹਰਾਤੇ ਉਹਨਾਂ ਨੇ, ਨਵੇਂ ਚਿਹਰੇ ਲਿਆਂਦੇ ਉਹਨਾਂ ਨੇ।
ਹੂੰ ਹੂੰ
ਪਾਰਟੀਆਂ ਨੂੰ ਚਾਹੀਦਾ ਹੈ ਕਿ ਇੱਕੋ ਹੀ ਸਿਸਟਮ ਨਹੀਂ ਚਲਾਉਣਾ ਚਾਹੀਦਾ ਕਿ ਵੀ ਆਹ ਹੀ ਲੜੂਗਾ, ਨਵੇਂ ਬੰਦੇ ਲਿਆਉਣ।
ਹੂੰ ਇਸ ਵਾਰ ਤਾਂ ਤੁਹਾਡੇ ਹੱਥ 'ਚ ਪੂਰੀ ਪਾਵਰ ਆ, ਤੁਹਾਡੇ ਭਾਂਜਾ ਜੀ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਜਿਵੇਂ ਚਾਹਣ ਉਵੇਂ ਹੋਊਗਾ ਪੰਜਾਬ 'ਚ।
ਬਿਲਕੁਲ ਠੀਕ ਹੈ ਉਹ ਗੱਲ, ਭਾਂਜਾ
ਤੁਹਾਡੇ ਤਾਂ ਘਰ ਦੀ ਉਹ ਗੱਲ ਹੀ ਆ ਵੀ ਇਸ ਵਾਰ ਹੋ ਸਕਦਾ ਕਿ ਇਦਾਂ ਜਦੋਂ ਸੀਟਾਂ ਦੀ ਵੰਡ ਹੋਵੇ ਵੀ ਸਹੀ ਤੌਰ ਤੇ ਹੋਵੇ।
ਉਹ ਬਿਲਕੁਲ ਸਹੀ ਤਰੀਕੇ ਤੇ ਮੈਂ ਤਾਂ ਉਹਨਾਂ ਨੂੰ ਬੇਨਤੀ ਪ੍ਰਧਾਨ ਜੀ ਨੂੰ ਵੀ ਕਰੂੰਗਾ, ਅਮਰਿੰਦਰ ਸਿੰਘ ਰਾਜਾ ਹੋਰਾਂ ਨੂੰ, ਕਿ ਉਹ ਨਵੇਂ ਚਿਹਰੇ ਔਰ ਚੰਗੇ ਸਿਸਟਮ ਨੂੰ ਵੇਖ ਕੇ ਲੈ ਕੇ ਆਉਣ, ਤੇ ਹੋ ਹੀ ਨਹੀਂ ਸਕਦਾ ਕਾਂਗਰਸ ਪਾਰਟੀ ਨਾ ਜਿੱਤੇ।
ਹੂੰ ਹੂੰ
ਔਰ ਉਹਨਾਂ ਨੂੰ ਜਿੱਤਣ ਵਾਲੇ ਜਿਹੜੇ, ਦੇਖੋ ਮੈਂ ਕਹਿੰਦਾ ਵੀ ਤੁਸੀਂ ਕਿਹਾ ਵੀ ਮੇਰਾ ਭਾਂਜਾ ਰਾਜਾ, ਅਗਰ ਮੈਂ ਨਹੀਂ ਜਿੱਤ ਸਕਦਾ ਕਿਸੇ ਹਲਕੇ ਚੋਂ ਜਾਂ ਮੇਰੀ ਗੱਲਬਾਤ ਨਹੀਂ, ਤਾਂ ਰਾਜੇ ਨੂੰ ਮੈਨੂੰ ਟਿਕਟ ਨਹੀਂ ਦੇਣੀ ਚਾਹੀਦੀ ਕਿਤੋਂ ਵੀ।
ਹੂੰ ਹੂੰ
ਕਾਰਨ ਕੀ ਹੈ, ਜਦੋਂ ਅਸੀਂ ਇਸ ਸਿਸਟਮ 'ਚ ਪੈਂਦੇ ਹਾਂ ਤੇ ਉਦੋਂ ਰਿਸ਼ਤੇਦਾਰੀਆਂ ਜਾਂ ਸਿਸਟਮ 'ਚ ਪੈ ਕੇ ਅਸੀਂ ਪਾਰਟੀ ਨੂੰ ਹਰਾ ਲੈਂਦੇ ਹਾਂ।
ਹੂੰ
ਅਗਰ ਜੇ ਮੇਰੇ 'ਚ ਸ਼ਮਤਾ ਹੈ ਤਾਂ ਮੈਨੂੰ ਲੜਾਉਣਾ ਚਾਹੀਦਾ ਹੈ ਤੇ ਮੈਂ ਕਾਂਗਰਸ ਪਾਰਟੀ ਨੂੰ ਸੀਟ ਜਿੱਤ ਕੇ ਦੇਵਾਂ, ਉਸ ਗੱਲ 'ਚ ਤਾਂ ਵਧੀਆ।
ਹੂੰ ਹੂੰ
ਜੇ ਸਾਰੇ ਪੋਲੀਟੀਕਲ ਬੰਦਿਆਂ ਨੇ ਰਿਸ਼ਤੇ ਪਾਲਣੇ ਹੈ ਤੇ ਫਿਰ ਪਾਰਟੀ ਤਾਂ ਬਾਈ ਜੀ ਅੱਗੇ ਇਸੇ ਕਰਕੇ ਇਹ ਉਹ ਭਾਈ ਭਤੀਜਾਵਾਦ ਤੇ ਸਾਰੇ ਸਿਸਟਮ 'ਚ ਇਸੇ ਕਰਕੇ ਡੁੱਬ ਗਈ ਉਧਰ।
ਇਸ ਵਾਰ ਮਾਮਾ ਭਾਂਜਾ ਤਾਂ ਨਹੀਂ ਹੋ ਰਿਹਾ?
ਕਿਵੇਂ ਮਾਮਾ ਭਾਂਜਾ ਕਿਵੇਂ?
ਮੈਂ ਮਤਲਬ ਜਦੋਂ ਕਿ ਭਾਈ ਭਤੀਜਾ, ਇਸ ਵਾਰ ਕਿਤੇ ਮਾਮਾ ਭਾਂਜਾ ਤਾਂ ਨਹੀਂ ਹੋਇਆ ਕਿ ਮਾਮਾ ਜੀ ਨੂੰ ਇਸ ਵਾਰ ਦੇ ਦਈਏ, ਬਹੁਤ ਸਮਾਂ ਹੋ ਗਿਆ ਕਿ ਇਹ ਵੀ ਮਿਹਨਤ ਕਰਦੇ ਫਿਰਦੇ ਆ ਵੀ ਕਦੀ ਚਿਹਰਾ ਤਾਂ ਕਿ ਉੱਭਰੇ ਹੀ ਨਹੀਂ।
ਸਰ ਜਗਮੀਤ ਬਾਈ, ਤੁਹਾਨੂੰ ਬਿਹਤਰ ਪਤਾ ਹੈ ਕਿਉਂਕਿ ਤੁਸੀਂ ਇਸ ਇਲਾਕੇ ਦੇ ਨਿਵਾਸੀ ਹੈ, ਇੱਥੋਂ ਦੇ ਜੰਮਪਲ ਹੈ। ਰਾਜਾ ਛੋਟਾ ਹੁੰਦਾ ਇੱਧਰ ਹੀ ਰਿਹਾ, ਆਪਣੇ ਕੋਲੇ ਪਾਲਣ ਪੋਸ਼ਣ ਹੋਇਆ।
ਹਾਂਜੀ
ਔਰ ਮੈਂ ਤਾਂ ਬਾਈ ਜੀ ਭਾਈ ਭਤੀਜਾਵਾਦ ਵਾਲੀ ਗੱਲ ਨਹੀਂ, ਮੇਰਾ ਤਾਂ ਪੋਲਿਟਿਕਸ 1985 'ਚ ਮੈਂ ਪੋਲਿਟਿਕਸ 'ਚ ਪੈਰ ਧਰਿਆ।
ਜੀ।
ਰਾਜਾ ਤਾਂ ਉਦੋਂ ਬੱਚਾ ਸੀਗਾ ਕਿ ਰਾਜੇ ਦਾ 78 'ਚ ਜਨਮ ਹੋਇਆ 78 79 'ਚ, ਤੇ ਮੈਂ ਤਾਂ 85 'ਚ ਪੋਲਿਟਿਕਸ ਸ਼ੁਰੂ ਕੀਤੀ।
ਹੂੰ
ਮੇਰੇ ਬਾਪ 80 'ਚ ਉਹਨਾਂ ਦੀ ਡੈਥ ਹੋ ਗਈ ਸੀ ਮੇਰੇ ਫਾਦਰ ਸਾਹਿਬ ਦੀ, ਔਰ ਮੈਂ ਬੜੀ ਛੋਟੀ ਉਮਰ ਸੀਗਾ, ਮੈਂ 85 ਸ਼ੁਰੂ ਕੀਤੀ। ਮੈਂ ਤਾਂ ਰਾਜੇ ਤੋਂ ਬਹੁਤ ਪਹਿਲਾਂ ਦਾ ਪੋਲਿਟਿਕਸ 'ਚ ਕਾਂਗਰਸ ਪਾਰਟੀ ਦੀ ਸੇਵਾ ਮਤਲਬ ਕੀਤੀ ਹੈ ਤੇ ਪਾਰਟੀ ਦਾ ਲੰਮਾ ਸਮਾਂ ਹੋ ਗਿਆ। ਮੈਂ ਬਹੁਤ ਵਾਰੀ ਟਿਕਟ ਮੰਗੀ, ਕਈ ਵਾਰੀ ਚਲੋ ਮੈਂ ਗਿੱਦੜਬਾਹਾ 'ਚ ਟਿਕਟ ਪਹਿਲਾਂ ਮੰਗਦਾ ਸੀ, ਹੁਣ ਚਲੋ ਰਾਜਾ ਉੱਥੇ 2012 ਤੋਂ ਗਿੱਦੜਬਾਹਾ 'ਚ ਸੇਵਾ ਕਰ ਰਹੇ ਹੈ।
ਜੀ। ਹੂੰ
ਹੁਣ ਕਿਤੇ ਨਾ ਕਿਤੇ ਸਰ ਮੇਰੇ ਮਨ 'ਚ, ਮੈਂ ਸ਼ੁਰੂ ਤੋਂ ਮੈਨੂੰ ਸ਼ੌਂਕ ਹੈ ਪੋਲਿਟਿਕਸ ਦਾ, ਮਤਲਬ ਮੇਰਾ ਕਿੱਤਾ ਨਹੀਂ, ਮੈਨੂੰ ਮਤਲਬ ਸ਼ੌਂਕ ਹੈ ਕਿ ਮੈਂ ਯਾਰ ਕੁਛ ਨਾ ਕੁਛ ਬਣ ਕੇ ਪੋਲਿਟਿਕਸ 'ਚ ਕਿਤੇ ਤਗੜਾ ਹੋ ਕੇ, ਚਾਹੇ MP ਬਣਾ ਚਾਹੇ MLA ਬਣਾ, ਮੈਂ ਲੋਕਾਂ ਦੀ ਸੇਵਾ ਕਰ ਸਕਾਂ।
ਹੂੰ
ਮੈਂ ਦਿਆਨਦਾਰੀ ਔਰ ਇਮਾਨਦਾਰੀ ਨਾਲ 35 ਸਾਲ ਹੋ ਗਏ ਮੈਂ ਸੇਵਾ ਕੀਤੀ ਹੈ। ਮੈਂ ਚਾਹੁੰਦਾ ਮੈਨੂੰ ਕਿਤੇ ਨਾ ਕਿਤੇ ਅਬਲਾਈਜ਼ ਕਰਨਾ ਚਾਹੀਦਾ।
ਫਿਰ ਇਦਾਂ ਦੇ ਚਿਹਰੇ ਕਾਂਗਰਸ ਪਾਰਟੀ ਅਣਗੌਲਿਆਂ ਕਿਉਂ ਕਰੀ ਬੈਠੀ ਹੈ? ਤੁਸੀਂ ਕਿਹਾ 35 ਸਾਲ ਹੋ ਗਏ, 85 ਦੀ ਗੱਲ ਆ, 25 ਉਹ, ਹਾਂ 15 ਉਹ ਤੇ 23 ਆ,
85 ਤੋਂ ਲੈ ਕੇ, ਹਾਂਜੀ 23, ਹਾਂਜੀ
38 ਸਾਲ ਹੋ ਗਏ।
38 ਸਾਲ ਹੋ ਗਏ ਬਾਈ ਜੀ। ਔਰ ਕਿਤੇ ਨਾ ਕਿਤੇ ਕਈ ਵਾਰੀ ਮੌਕਾ ਨਹੀਂ ਲੱਗਿਆ। ਅਗਰ ਜੇ ਜਗਮੀਤ ਬਾਈ ਮੌਕਾ ਲੱਗ ਗਿਆ ਤਾਂ ਮੈਂ ਇਹ ਸਮਝਦਾ ਵੀ ਜਿੰਨੀ ਮੇਰੀ ਜਾਣ ਪਛਾਣ ਔਰ ਮੈਂ ਜਿੰਨਾ ਕੁ ਵਿਚਰਿਆ ਲੋਕਾਂ 'ਚ ਇਮਾਨਦਾਰੀ ਸ਼ਰਾਫਤ ਨਾਲ, ਔਰ ਮੈਨੂੰ ਆਪਦੇ ਲੋਕਾਂ 'ਤੇ ਬਹੁਤ ਵੱਡਾ ਮਾਣ ਹੈ, ਕਿਉਂਕਿ ਮੈਂ ਸੇਵਾ ਕੀਤੀ ਹੈ ਹਰ ਇਨਸਾਨ ਦੀ, ਹਰ ਮੈਂ ਚੰਗਾ ਨਿਭਿਆ ਹਰੇਕ ਨਾਲ, ਕਿਤੇ ਨਾ ਕਦੇ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਮੇਰਾ। ਔਰ ਜੇ ਮੈਨੂੰ ਮੌਕਾ ਮਿਲ ਗਿਆ ਤੇ ਮੈਂ ਸੀਟ ਜਿਹੜੀ ਵੀ ਮੈਨੂੰ ਦੇਣਗੇ, ਮੈਂ ਜਿੱਤ ਕੇ ਪਾਰਟੀ ਦੀ ਝੋਲੀ 'ਚ, ਮਤਲਬ ਮੈਨੂੰ ਅੰਦਰ ਆਤਮਾ 'ਚ ਇੱਕ ਬੰਦੇ ਨੂੰ ਆਪਦੇ ਆਪ ਨੂੰ ਪਤਾ ਹੁੰਦਾ ਮੈਂ ਮੇਰੇ ਪੱਲੇ ਥੱਲੇ ਕੀ ਹੈ, ਤੇ ਲੋਕਾਂ ਦਾ ਪਤਾ ਹੁੰਦਾ ਕਿ ਯਾਰ ਆਮ ਲੋਕ ਤੁਹਾਨੂੰ ਪਿਆਰ ਕਰਦੇ ਆ ਕਿ ਨਹੀਂ ਕਰਦੇ। ਤੁਹਾਨੂੰ ਆਪ ਨੂੰ ਪਹਿਲਾਂ ਆਪਦੇ ਸੈਲਫ ਪਤਾ ਹੁੰਦਾ ਬੰਦੇ ਨੂੰ ਵੀ ਮੈਂ ਕਿਸੇ ਸਿਸਟਮ 'ਚ ਕਿੰਨੇ 'ਚ ਕਾਮਯਾਬ ਹਾਂ, ਕਿੰਨੇ 'ਚ ਕਿੱਥੇ ਹਾਂ, ਕੀ ਹੈ। ਕਿਉਂਕਿ ਜਦੋਂ ਆਪਦਾ ਬੰਦਾ ਆਪਦੇ ਆਪ ਨੂੰ ਤੋਲਦਾ ਨਾਪਦਾ, ਉਹਨੂੰ ਪਤਾ ਲੱਗਦਾ ਮੈਂ ਕਿੱਥੇ ਖੜ੍ਹਾ। ਪਰ ਮੈਨੂੰ ਆਪਦੇ ਲੋਕਾਂ 'ਤੇ ਔਰ ਆਪਦੀ ਸੇਵਾ 'ਤੇ ਔਰ ਇਮਾਨਦਾਰੀ 'ਤੇ ਇੰਨਾ ਕੁ ਮਾਣ ਹੈ, ਅਗਰ ਮੈਨੂੰ ਜੇ ਪਰਮਾਤਮਾ ਨੇ ਔਰ ਪਾਰਟੀ ਨੇ ਮੌਕਾ ਦਿੱਤਾ, ਮੈਂ ਅਵੱਸ਼ ਸੀਟ ਜਿੱਤ ਕੇ ਪਾਰਟੀ ਦੀ ਝੋਲੀ, ਕੋਈ ਚਿਹਰਾ ਹੋਵੇ ਕੋਈ ਗੱਲ ਨਹੀਂ, ਚਿਹਰਾ ਤਾਂ ਆਉਣਾ ਹੀ ਹੈ ਜੀ ਕੋਈ ਨਾ ਕੋਈ।
ਚਾਹੇ ਚਿਹਰਾ ਅੱਗੇ ਕੋਈ ਵੀ ਹੋਵੇ।
ਮੈਂ ਤਾਂ ਕਹਿੰਦਾ ਕਿਸੇ ਵੱਡੇ ਚਿਹਰੇ ਨਾਲ ਵਧੀਆ ਹੋਵੇ ਤਾਂ ਕੋਈ ਫਰਕ ਨਹੀਂ ਇਸ ਗੱਲ ਦਾ, ਕਿਉਂਕਿ ਵੱਡੇ ਚਿਹਰੇ ਨਾਲ ਉਨੀ ਅਗਲੇ ਦੀ ਵੱਧ ਮਸ਼ਹੂਰੀ ਹੁੰਦੀ ਹੈ। ਅਗਲਾ ਕਹਿੰਦਾ ਯਾਰ ਵੱਡੇ ਬੰਦੇ ਨਾਲ ਇਲੈਕਸ਼ਨ ਲੜ ਰਿਹਾ। ਹੁਣ ਗੋਲਡੀ ਕੰਬੋਜ ਹਰੀ ਦੂਜਾ ਰਾਜਾ ਇਸ ਕਰਕੇ ਹੀ ਅੱਜ ਤਰੱਕੀ ਚਲਾ ਗਿਆ, ਉਹਨਾਂ ਨੇ ਵੱਡੇ ਪਰਿਵਾਰ ਨਾਲ ਇਲੈਕਸ਼ਨ ਲੜਿਆ, ਸਰ ਮਨਪ੍ਰੀਤ ਸਿੰਘ ਹੋਰਾਂ ਨਾਲ, ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨਾਲ ਇਲੈਕਸ਼ਨ ਲੜੇ ਔਰ ਤਿੰਨੇ ਵਾਰੀ ਉਹ ਜਿੱਤਿਆ। ਉਹ ਇਸ ਕਰਕੇ ਬਾਈ ਜਿੰਨੇ ਵੱਡੇ ਨਾਲ ਤੁਸੀਂ ਮਤਲਬ ਕੰਟੈਸਟ ਕਰੋਗੇ, ਤੁਹਾਡਾ ਵੀ ਓਨਾ ਕੱਦ ਉਦੋਂ ਵੱਡਾ ਹੁੰਦਾ ਜੀ।
ਵੱਡਾ ਹੁੰਦਾ ਜੀ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਸੋਥਾ ਸਾਹਿਬ।